ਕਈ ਦਿਨਾਂ ਤੋਂ ਸਫਾਈ ਕਰਮਚਾਰੀਆਂ ਦੀ ਹੜਤਾਲ ਚੱਲ ਰਹੀ ਹੈ। ਉਹਨਾਂ ਵੀਰਾਂ ਦੀਆਂ ਕੁਝ ਸਰਕਾਰ ਦੇ ਨਾਲ ਗਿਲੇ ਹੋਣਗੇ, ਸ਼ਿਕਵੇ ਹੋਣਗੇ ਜਾਂ ਉਹਨਾਂ ਦੀਆਂ ਕੁਝ ਮੰਗਾਂ ਹੋਣਗੀਆਂ। ਤਖਤ ਕੇਸਗੜ੍ਹ ਸਾਹਿਬ ਦੇ ਨਾਲ ਜਿਹੜੇ ਗੁਰਦੁਆਰਾ ਸਾਹਿਬ ਅਟੈਚ ਨੇ, ਗੁਰਦੁਆਰਾ ਸੀਸਗੰਜ ਸਾਹਿਬ, ਕਿਲ੍ਹਾ ਫਤਿਹਗੜ੍ਹ ਸਾਹਿਬ, ਉਹਨਾਂ ਦੇ ਨਜ਼ਦੀਕ ਜਿਹੜੇ ਗਲੀਆਂ ਰਸਤੇ ਆਉਂਦੇ ਨੇ, ਉਹਨਾਂ ਤੇ ਬਹੁਤ ਜ਼ਿਆਦਾ ਖਿਲਾਰਾ ਪੈ ਚੁੱਕਿਆ ਗੰਦ ਦਾ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਾਲ, ਸੀਸਗੰਜ ਸਾਹਿਬ ਦੇ ਨਾਲ ਆਪਣਾ ਕੂੜਾ ਸਿੱਟਦੇ ਨੇ, ਉਹ ਆਪਣਾ ਸੁਭਾਅ ਨਾ ਤਿਆਗਣ, ਅਸੀਂ ਆਪਣਾ ਨਹੀਂ ਤਿਆਗਣਾ, ਕਿਉਂਕਿ ਅਸੀਂ ਕੂੜਾ ਜਿਹੜੇ ਚੱਕਦੇ ਨੇ ਕਰਮਚਾਰੀ, ਅਸੀਂ ਉਹਨਾਂ ਦਾ ਕਸੂਰ ਕੱਢਦੇ ਹਾਂ। ਕਸੂਰ ਸਾਰਾ ਸਾਡਾ ਹੁੰਦਾ ਕਿ ਅਸੀਂ ਇੱਕ ਆਪਣੇ ਘਰ ਦਾ ਕੂੜਾ ਨਹੀਂ ਸਾਂਭ ਸਕਦੇ, ਅਸੀਂ ਹੋਰ ਕੀ ਕਰ ਸਕਦੇ ਹਾਂ? ਅਸੀਂ ਦੇਸ਼ ਨੂੰ ਕਿਵੇਂ ਸਾਂਭ ਸਕਦੇ ਹਾਂ? ਅਸੀਂ ਕੈਮਰੇ ਵੀ ਲਾਏ ਨੇ, ਆਪਣੇ ਬੰਦੇ ਖੜਾ ਕੇ ਟਰੇਸ ਵੀ ਕਰਾਂਗੇ। ਜਿਹੜੇ ਪਰਿਵਾਰ ਇਹ ਕੂੜਾ ਸਿੱਟਦੇ ਨੇ, ਅਸੀਂ ਫਿਰ ਉਹਨਾਂ ਘਰਾਂ 'ਚ ਇਹ ਕੂੜਾ ਆਪ ਲੈਣ ਜਾਵਾਂਗੇ ਲਿਫਾਫੇ ਲੈ ਕੇ, ਵੀ ਜੇ ਤੁਸੀਂ ਆਪਣਾ ਕੂੜਾ, ਆਪਣੇ ਬੱਚਿਆਂ ਦੇ ਡਾਇਪਰ ਨਹੀਂ ਸਾਂਭ ਸਕਦੇ, ਤਾਂ ਭਾਈ ਅਸੀਂ ਤੁਹਾਡੀ ਇਹ ਜਿਹੜੀ ਗੰਦਗੀ ਅਸੀਂ ਸੰਭਾਲ ਲੈਂਦੇ ਹਾਂ। ਅਸੀਂ ਇਹ ਅੱਜ ਸਫਾਈ ਅਭਿਆਨ ਸ਼ੁਰੂ ਕੀਤਾ। ਅਸੀਂ ਸਮੁੱਚੇ ਅਨੰਦਪੁਰ ਸਾਹਿਬ ਦੀ ਗੱਲ ਨਹੀਂ ਕਰਦੇ, ਅਸੀਂ ਸਿਰਫ ਅਨੰਦਪੁਰ ਸਾਹਿਬ, ਤਖਤ ਕੇਸਗੜ੍ਹ ਸਾਹਿਬ ਦੇ ਨਾਲ ਜਿਹੜੇ ਨੇੜੇ ਨੇੜੇ ਦੇ ਸਥਾਨ ਨੇ, ਅਸੀਂ ਉੱਥੇ ਸਫਾਈ ਆਪਣੀ ਕਰਾਂਗੇ।